ਤੋ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤਾਂ ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤਾਂ ਆਓ ਦੇਖਦੇ ਹਾਂ ਸਭ ਤੋਂ ਪਹਿਲਾਂ ਇਹ ਵੀਡੀਓ, ਉਸ ਤੋਂ ਬਾਅਦ ਇਸ ਦੇ ਫਨੀ ਜਿਹੇ ਕਮੈਂਟ ਵੀ ਪੜ੍ਹਦੇ ਹਾਂ। ਮਿੱਤਰੋ, ਕਮੈਂਟ ਵੀ ਕਾਫੀ ਫਨੀ ਹੋਣ ਵਾਲੇ ਆ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਮਿੱਤਰੋ, ਤੇ ਸ਼ੇਅਰ ਬਟਨ ਤੇ ਕਲਿੱਕ ਕਰਨਾ ਨਾ ਭੁੱਲਿਆ ਕਰੋ। ਆਓ ਦੇਖਦੇ ਹਾਂ ਵੀਡੀਓ।
ਫੇਰਨੀ ਆ। ਬਾਈ ਨੂੰ ਟੱਟੀ ਆਈ ਆ। ਹਾਂਜੀ, ਹੁਣ ਇਸ ਤੋਂ ਬਾਅਦ ਗੱਲ ਕਰਨ ਲੱਗੇ ਉਸ ਬੰਦੇ ਦੀ ਜਿਹਨੇ ਗਰੀਬੀ ਦੀ ਵੀ ਬੁੰਡ ਪਾੜ ਰੱਖੀ ਆ। ਗਰੀਬੀ ਵੀ ਉਹਦੇ ਤੇ ਆ ਕੇ ਕਹਿੰਦੀ ਹੋਣੀ, ਵੀਰ ਮਾਫ ਕਰ ਦੇ, ਗਲਤੀ ਨਾਲ ਆ ਗਈ ਤੇਰੇ ਘਰੇ। ਗੱਲ ਕੀ ਕਰਨੀ, ਫਿਲਹਾਲ ਕਮੈਂਟ ਹੀ ਪੜ੍ਹਾਂਗੇ ਲੋਕਾਂ ਵੱਲੋਂ ਕੀਤੇ, ਕਿਉਂਕਿ ਇਹ ਚੈਨਲ ਹੀ ਕਮੈਂਟ ਪੜ੍ਹਨ ਲਈ ਬਣਿਆ ਹੋਇਆ। ਬਾਕੀ ਮੈਂ ਸੋਚ ਰਿਹਾ ਇੱਕ ਹੋਰ ਚੈਨਲ ਬਣਾਉਣਾ ਜਿਹਦੇ ਤੇ ਦਿਲ ਖੋਲ੍ਹ ਕੇ ਲਾਹ ਪਾ ਕਰਿਆ ਕਰਾਂਗੇ, ਫੁੱਲ ਤਸੱਲੀ ਕਰਾਵਾਂਗੇ ਇਹਨਾਂ ਦੀ। ਤੁਹਾਡਾ ਕੀ ਵਿਚਾਰ ਆ, ਕਮੈਂਟ ਕਰਕੇ ਜਰੂਰ ਦੱਸਿਓ।
ਵੀਰਿਓ, ਆਹ ਜਿਹੜੇ ਬੂਟ ਆ ਨਾ, ਤੁਹਾਨੂੰ ਮੈਂ ਦੱਸਦਾ, ਇਹ ਮੇਰੇ ਪਿਓ ਦੀ ਨਿਸ਼ਾਨੀ ਆ, ਠੀਕ।
ਸਾਲਿਆ, ਤੈਨੂੰ ਤਾਂ ਅਸੀਂ ਗਾਲਾਂ ਦੇ ਦੇ ਕੇ ਵੀ ਥੱਕ ਗਏ। ਵੀਰ, CID ਵਿੱਚ ਲਾਸ਼ ਦਾ ਰੋਲ ਕਰੇਗਾ, ਉਹ ਲੱਭੀ ਜਾਂਦੇ ਆ ਤੈਨੂੰ।
ਠੀਕ ਆ, ਮੈਨੂੰ ਕਈ ਕਹਿਣਗੇ ਇੰਨੀਆਂ ਨਿਸ਼ਾਨੀਆਂ ਸਾਂਭ ਕੇ ਰੱਖੀਆਂ। ਫਿਰ ਉਹਦੀ ਜਾਇਦਾਦ ਵੀ ਮਾਂ ਪਿਓ ਦੀ ਦਾਨ ਕਰ ਦਿਆ ਕਰੋ। ਜਿਹੜੇ ਲੋਕ ਸਿਵਿਆਂ ਦੇ ਵਿੱਚ ਬੂਟ ਵੀ ਸਾੜ ਦਿੰਦੇ ਆ।
ਸਾਨੂੰ ਤੇ ਅੱਜ ਪਤਾ ਲੱਗਿਆ ਪੱਠੇ ਪਾਉਣ ਲੱਗਿਆ ਤੂੜੀ ਵੀ ਸਿਰ 'ਚ ਪਾਉਣੀ ਪੈਂਦੀ ਆ। ਬਾਈ ਹਟੀਂ ਨਾ ਜਦੋਂ ਤੱਕ ਤੇਰਾ ਪਿਓ ਕਬਰਾਂ ਵਿੱਚ ਉੱਠ ਕੇ ਆਹੀ ਜੁੱਤੀ ਤੇਰੇ ਸਿਰ 'ਚ ਨਹੀਂ ਮਾਰਦਾ।
ਕੰਬਲ ਵੀ ਸਾੜ ਦਿੰਦੇ ਆ, ਦਵਾਈਆਂ ਵੀ ਸਾੜ ਦਿੰਦੇ ਆ। ਇਹ ਆਪਦੇ ਪਿਓ ਦੀਆਂ ਭਰਾਵੋ ਨਿਸ਼ਾਨੀਆਂ ਰੱਖੀਆਂ ਦਿਲ ਨਾਲ ਲਾ ਕੇ, ਬਹੁਤ ਪ੍ਰੇਮ ਸੀ।
ਤੂੜੀ ਘੱਟ ਪਾਈ ਆ ਮੇਰਾ ਵੀਰ ਸਿਰ ਵਿੱਚ, ਗੱਲ ਬਣੀ ਨਹੀਂ ਤੂੜੀ ਵਾਲੀ।
ਅੱਛਾ, ਦੋ ਤਿੰਨ ਮੇਰੇ ਭੈਣਾਂ ਨੇ ਹੱਕ 'ਚ ਮੇਰੇ ਵੀਡੀਓ ਪਾਤੀ ਆ ਨਾ, ਉਹਦੇ ਵੀ ਵਿੱਚ ਮਗਰ ਪਏ ਹੋਏ ਆ, ਠੀਕ ਆ। ਤੇ ਕਿੱਡੀ ਕੁ ਗੱਲ ਆ।
ਕੁੜੀ ਆਵੇ ਨੇ ਮਾਤਾ ਵੀ ਰਲਾ ਲਈ ਨਾਲ, ਜਦੋਂ ਫੋਨ ਦਾ ਕੈਮਰਾ ਚਾਲੂ ਹੁੰਦਾ ਉਹ ਵੀ ਭੱਜ ਕੇ ਟਿਫਨ ਲੈ ਆਉਂਦੀ।
ਤੇਰੀਆਂ ਭੈਣਾਂ ਨੇ ਮੇਰੇ ਹੱਕ 'ਚ ਪਾਈ ਵੀਡੀਓ, ਤੇ ਗੁਰੂਆ ਤੁਸੀਂ ਤਾਂ ਵਿਖਾ ਤਾਂ ਲੱਚਰਤਾ ਰਹੇ ਹੋ, ਠੀਕ ਆ।
ਸੱਚੀ ਸੱਚੀ ਦੱਸ, ਕਿਹੜੀਆਂ ਗੋਲੀਆਂ ਖਾਨਾ? ਪੰਜਾਬ 'ਚ ਇੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ, ਕੋਈ ਇਹਦਾ ਫੋਨ ਖੋਹ ਲੋ ਯਾਰ।
ਤੁਸੀਂ ਕੀ ਦਿਖਾ ਰਹੇ ਹੋ ਨਾ, ਆਪਦਾ ਵੇਖਿਆ ਕਰੋ ਮੇਰਾ ਭਰਾ, ਆਪਦਾ ਪ੍ਰਮੋਟ ਕਰੋ। ਨਾਲੇ ਮੈਂ ਕਾਹਤੋਂ ਵੀਡੀਓ ਪਾਉਣੀਆਂ ਛੱਡਾਂ?
ਕੂਸਾ ਪੁੱਤ ਨਾ ਜੰਮੀਏ, ਧੀ ਅੰਨ੍ਹੀ ਚੰਗੀ।
ਆਲੂਗਾ ਵੀ ਮੈਂ ਇਹ ਛੱਡ ਦੂਗਾ ਵੀਡੀਓ ਪਾਉਣੀਆਂ, ਨਹੀਂ ਛੱਡਣੀਆਂ ਤੇ ਨਾ ਹੀ ਆ ਕੰਬਲ ਸੱਟਣਾ, ਮੇਰੇ ਪਿਓ ਦੀ ਆਖਰੀ ਨਿਸ਼ਾਨੀ ਹੈ।
ਧੰਨ ਤੂੰ ਤੇ ਧੰਨ ਤੇਰਾ ਕੰਬਲ।
ਕਹਿੰਦਾ ਜਿਹੜੀ ਪਿਓ ਹੁੰਦਿਆਂ ਮੌਜ ਲੁੱਟ ਲਈ ਹੈ ਨਾ ਜ਼ਿੰਦਗੀ 'ਚ, ਉਹ ਮੈਨੂੰ ਅੱਜ ਵੀ ਨਹੀਂ ਭੁੱਲਦੀ, ਕਿਉਂਕਿ ਹੁਣ ਤਾਂ ਇੱਥੇ ਦਿਹਾੜੀ ਕਰਦੇ ਆ ਨਾ, ਆ ਕੇ ਸਾਰੀ ਸਾਫ਼ ਸਫਾਈ ਕਰਤੀ ਆ ਤੇ ਚਾਹ ਦਾ ਟਾਈਮ ਹੋ ਗਿਆ, ਚਾਹ ਤੋਂ ਬਾਅਦ।
ਪਿਓ ਨੇ ਦਿਹਾੜੀ ਕੀਤੀ ਸੀ ਕਿ ਪੁੱਤ ਤੂੰ ਪੜ੍ਹ ਲਾ, ਪੜ੍ਹ ਲਿਖ ਕੇ ਮੇਰੀ ਗਰੀਬੀ ਚੱਕ ਦੇ, ਤੇ ਤੂੰ ਬਾਈ ਸਾਰੀ ਗਰੀਬੀ ਚੱਕੀ ਫਿਰਦਾ। ਇੰਨੇ ਦੁੱਖਾਂ ਨਾਲੋਂ ਤਾਂ ਰੱਬ ਬੰਦੇ ਨੂੰ ਮੁਕਤੀ ਦੇ ਦੇਵੇ।
ਹਰੇਕ ਚੈਨਲ, ਹਰੇਕ ਪੇਜ ਤੁਹਾਡੀ ਵੀਡੀਓ ਪਾਊਗਾ ਨਾ, ਉਦੋਂ ਲੋਕਾਂ ਨੇ ਮਾੜਾ ਚੰਗਾ ਬੋਲਣਾ ਤੁਹਾਡੀ।
ਆ ਖੜ ਜਾ ਭਰਾਵਾ, ਮਾੜਾ ਚੰਗਾ ਨਹੀਂ ਬੋਲਣਾ ਲੋਕਾਂ ਨੇ, ਸਿਰਫ ਮਾੜਾ ਹੀ ਬੋਲਣਾ ਆ।
बात तो सही है।
ਆਹ ਜਣਾ ਖਣਾ ਪੋਡਕਾਸਟਾਂ ਵਿੱਚ ਆਈ ਜਾਂਦਾ, ਟੇਢਾ ਜਿਹਾ ਮੂੰਹ ਕਰਕੇ ਬਹਿ ਜਾਂਦੇ ਤੇ ਗੱਲਾਂ ਪੇਲੀ ਜਾਂਦੇ ਆ, ਪਤਾ ਨਹੀਂ ਕਿੱਡੇ ਕੁ ਸਿਆਣੇ ਆ ਭੈਣ ਦੀ।
ਕੰਟਰੋਲ।
ਨਾਲੇ ਮੇਰਾ ਵੀਰ ਦਿਹਾੜੀ ਦੇ ਦੀਂ ਇਹਨੂੰ, ਕੰਮ ਛੱਡ ਕੇ ਆਇਆ ਆਪਦਾ ਗਰੀਬੀ ਵਿਖਾਉਣ ਦਾ, ਨਾਲੇ ਅੱਜ ਸਿਰ 'ਚ ਤੂੜੀ ਵੀ ਨਹੀਂ ਪਾਈ।
ਹਾਂਜੀ, ਮੈਨੂੰ ਪੂਰੀ ਉਮੀਦ ਹੈ ਇੱਥੋਂ ਤੱਕ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੋਵੇਗੀ ਤੇ ਅੱਗੇ ਵੀ ਲੱਗੇਗੀ। ਬਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ। ਅਗਰ ਫੇਰ ਚਾਹੁੰਦੇ ਹੋ 15 ਮਿੰਟ ਤੋਂ ਪਲੱਸ ਦੀ ਵੀਡੀਓ ਆਏ ਤੇ ਕਮੈਂਟ ਜ਼ਰੂਰ ਕਰਿਓ। ਜਿੱਦਾਂ ਵੀ ਵੀਡੀਓ ਲੱਗ ਰਹੀ, ਉਦਾਂ ਦਾ ਕਮੈਂਟ ਕਰ ਦਿਓ, ਕੋਈ ਚੱਕਰ ਨਹੀਂ।
ਉਹਨੂੰ ਭੈਣ ਦੇ ਦੀਨੇ ਨੂੰ ਕਹਿ ਦੇ, ਗਾਂਧੀ ਨਾ ਇਹੋ ਜਿਹੇ ਲੱਲੀ ਛੱਲੀਆਂ ਤੇ ਧਾਰ ਨਹੀਂ ਮਾਰਦਾ।
ਬਸ ਆਹੀ ਕੁਝ ਦੇਖਣ ਨੂੰ ਰੀਚਾਰਜ ਕਰਾਈਦਾ। ਮੱਥਾ ਮਰਸਡੀ ਦੀ ਗ੍ਰਿਲ ਨਾਲ ਦਾ।
ਜੇ ਉਹਦੀਆਂ ਬਾਹਲੀਆਂ ਬਾਹਾਂ ਆਕੜਦੀਆਂ ਨੇ ਨਾ, ਇੱਥੇ ਆ ਕੇ ਵਜਾ ਲਈਂ ਜਿਹੜਾ ਚੁਣਚੁਣਾ ਵਜਾਉਣਾ।
ਗਾਂਧੀ, ਤੇਰਾ ਨੱਕ ਕਿੰਨੇ ਤੋੜਿਆ?
नाइफ के साथ अगर बनाना खाना पड़े तो उसके लिए बनाना के दोनों एंड पार्ट्स को पहले काटें और
ਇੰਨੇ ਟਾਈਮ 'ਚ ਦਰਜਨ ਬਨਾਨਾ ਖਾ ਜਾਂਦੇ।
प्लेट के टॉप पर बाएं जानिब रख दें। अब बनाना के बैक साइड
ਮੰਨ ਲਿਆ ਵੀ ਅਸੀਂ ਵਿਹਲੇ ਆਂ, ਪਰ ਇੰਨੇ ਵੀ ਨਹੀਂ ਜਿੰਨਾ ਤੂੰ ਸਮਝ ਲਿਆ।
पर स्लिट लगाएं और एक स्लिट इसकी फ्रंट साइड पे लगाएं।
ਕੇਲਾ ਖਾਣਾ ਕਿ ਆਪਰੇਸ਼ਨ ਕਰਨਾ ਕੇਲੇ ਦਾ? ਇੰਨਾ ਯੱਬ ਕਰਨ ਤੋਂ ਬਾਅਦ ਕੇਲਾ ਖਰਾਬ ਨਿਕਲ ਆਵੇ ਫੇਰ?
बात तो सही है।
ਸਾਡੀ ਫਰਿੱਜ 'ਚ ਸੇਬ ਪਏ ਰਹਿੰਦੇ, ਕਦੇ ਖਾਧੇ ਨਹੀਂ ਵੀ ਕੱਟਣੇ ਪੈਣਗੇ। ਇਹਨੇ ਕੇਲੇ ਨੂੰ ਹੀ ਕੱਟਤਾ। ਇੰਨੇ ਟਾਈਮ ਨੂੰ ਤਾਂ ਮੈਂ ਸ਼ੇਕ ਵੀ ਬਣਾ ਕੇ ਪੀ ਜਾਣਾ ਸੀ।
ਜੇ ਰਹਿੰਦੇ ਆ ਤਾਂ ਬਠਿੰਡਾ ਜਾਂ ਕੈਨੇਡਾ ਹੋ ਗਿਆ ਨੀ। ਕੱਲ੍ਹ ਤੋਂ ਬੱਸ ਤੋਂ ਉਤਰੀ ਤੂੰ, ਬਠਿੰਡਾ ਸੀ ਤਾਂ ਕੈਨੇਡਾ ਹੋ ਗਿਆ।
ਗਲਤ ਬੱਸ ਚੜ੍ਹ ਗਈ ਤੂੰ। ਪਤੰਦਰ ਗੀਤ ਦੀ ਲਾਈਨ ਵੀ ਐਂ ਬੋਲਦਾ ਜਿੱਦਾਂ ਕੋਈ ਨੁਸਖਾ ਦੱਸ ਰਿਹਾ ਹੁੰਦਾ।
ਮੈਂ ਤੈਨੂੰ ਜਾਨੂ ਨਹੀਂ ਕਹਿਣਾ।
ਮੈਂ ਤੈਨੂੰ ਲਵ you ਨਹੀਂ ਕਹਿਣਾ।
ਇਹਨੂੰ ਕਹਿੰਦੇ ਆ ਅੰਨ੍ਹੇਵਾਹ ਲਿਖਿਆ ਗਾਣਾ। ਕੋਈ ਘਮੰਡੀ ਹੀ ਹੋਵੇਗਾ ਜਿਹੜਾ ਗਾਲ ਕੱਢੇ ਤੋਂ ਬਿਨਾਂ ਜਾਵੇਗਾ।
ਜਿਹਦੀ ਕੈਮਰਕਾਨੇ ਜੁੱਤੀ ਐ,
ਇੰਸਟਾਗ੍ਰਾਮ ਦਾ ਕੂੜਾ।
ਉਹੀ ਬੰਦੇ ਪਾਉਂਦੇ ਖੁੱਤੀ ਐ। ਜਿਹੜਾ ਜਾਣ
ਮੈਨੂੰ ਲੱਗਦਾ ਮਾਲ ਜ਼ਿਆਦਾ ਤੇਜ਼ ਖਾ ਲਿਆ।
ਬੜੇ ਸੋਹਣੇ ਲੇਖ ਮੇਰੇ।
ਬੜੇ ਮਾੜੇ ਲੇਖ ਮੇਰੇ ਜੋ ਇੰਸਟਾ ਤੇ ਤੂੰ ਦਿਖਿਆ।
ਜੋ ਲੇਖਾਂ ਵਿੱਚ ਤੂੰ ਲਿਖਿਆ।
ਵੀਰ, ਕੀ ਹੋਇਆ, ਬੁੰਡ ਪਾਟ ਗਈ? ਲੋਕਾਂ ਨੇ ਬਹੁਤ ਕੁਝ ਬੋਲਣਾ ਵੀਰ, ਚੁੱਪ ਕਰਕੇ ਨਹਿਰ 'ਚ ਛਾਲ ਮਾਰ ਦੇ।
ਅੱਜ ਦਿਨ ਹਸ਼ਰ ਦਾ ਨੀ ਕੱਲ੍ਹ ਮੈਂ ਨੀ ਰਹਿਣਾ, ਜੇ ਲਾਈ ਯਾਰੀ ਤਾਂ ਮੁੱਲ ਮੋੜਨਾ ਪੈਣਾ।
ਜੇ ਤੂੰ ਅੱਗੇ ਵਧਿਆ, ਤੇਰੇ ਚਿੱਤੜਾਂ ਤੇ ਡੰਡਾ ਪੈਣਾ।
ਜੇ ਮੈਂ ਪਿੱਛੇ ਹਟ ਗਿਆ।
ਜੇ ਤੇਰੇ ਆਹੀ ਹਾਲਾਤ ਰਹੇ, ਤੇਰਾ ਓਦਾਂ ਵੀ ਕੱਖ ਨਹੀਂ ਰਹਿਣਾ।
ਮੱਚਦੀ ਏ ਮੋਮਬੱਤੀ ਨੀ, ਚੇਤਾ ਭੁੱਲ ਗਈ ਏ ਤੇਰੇ ਪਿੱਛੇ, ਤੇਰੇ ਪਿੱਛੇ।
ਚੇਤਾ ਭੁੱਲ ਗਈ ਏ ਕੱਟੇ ਦਾ।
ਪੱਟਿਆ ਗਿਆ ਨੀ ਮੁੰਡਾ, ਮੁੰਡਾ ਸਿੱਧੂ ਸਰਦਾਰਾਂ ਦਾ ਨੀ, ਸਿੱਧੂ ਸਰਦਾਰਾਂ।
ਬਲਕਾਰ ਸਿੱਧੂ ਵੀ ਸੋਚਦਾ ਹੋਊ ਮੇਰੀ ਕੀ ਗਲਤੀ ਸੀ। ਸ਼ੁਕਰ ਕਰੋ ਇਹ ਬੱਸ ਡਰਾਈਵਰ ਨਹੀਂ ਹੈਗਾ, ਕਿਸੇ ਅੱਡੇ ਤੇ ਨਹੀਂ ਰੋਕਣੀ ਸੀ ਇਹਨੇ।
ਦਾ। ਓ ਤੇਰੇ ਪਿੱਛੇ, ਤੇਰੇ ਪਿੱਛੇ ਪੱਟਿਆ ਗਿਆ ਨੀ, ਮੱਚਦੀ ਏ ਮੋਮਬੱਤੀ।
ਮਾਝੇ ਵਾਲਿਆਂ ਸੁਣ ਲਿਆ ਸੋਨੂੰ, ਮੋਮਬੱਤੀ ਤੇਰੇ ਪਿੱਛੇ ਪਾ ਦੇਣੀ। ਹਾਂਜੀ, ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ। ਕਮੈਂਟਾਂ ਨਾਲ ਹੀ ਮੋਟੀਵੇਸ਼ਨ ਮਿਲਦਾ ਹੈ ਲੰਮੀ ਤੋਂ ਲੰਮੀ ਤੇ ਜਲਦੀ ਤੋਂ ਜਲਦੀ ਵੀਡੀਓ ਲਿਆਉਣ ਦਾ, ਤਾਂ ਕਮੈਂਟ ਜਰੂਰ ਕਰਿਆ ਕਰੋ। ਬਾਕੀ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚੇ, ਤੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ ਅਗਰ ਇੱਥੇ ਤੱਕ ਵੀਡੀਓ ਦੇਖ ਰਹੇ ਹੋ। ਬਾਕੀ ਮੈਂ ਮਿਲਦਾ ਕਿਸੇ ਹੋਰ ਵੀਡੀਓ ਵਿੱਚ।